ਕੱਲ ਥਾਣਾ ਧਨੌਲਾ ਦੇ ਵਿੱਚ ਇੱਕ ਬਹੁਤ ਹੀ ਮਾੜਾ ਕੇਸ ਆਇਆ ਜੀ, ਜਿਸ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ, ਗੁੱਸਾ ਆਵੇਗਾ ਤੇ ਤੁਹਾਨੂੰ ਉਸ ਵਿਅਕਤੀ ਨੂੰ ਕੁੱਟਣ ਦਾ ਜੀ ਕਰੇਗਾ। ਅ, ਘਟਨਾ ਜੀ ਪਿੰਡ ਹਰੀਗੜ੍ਹ ਦੀ, ਜਿੱਥੇ ਤੁਸੀਂ ਦੇਖ ਸਕਦੇ ਹੋ ਥਾਣੇ ਦੇ ਬਾਹਰ ਤਕਰੀਬਨ ਅ, ਅੱਧਾ ਪਿੰਡ ਉਹਨਾਂ ਦਾ ਇਕੱਠਾ ਹੋਇਆ ਹੋਇਆ। ਦੇਰ ਰਾਤ ਗਿਆਰਾਂ ਵਜੇ ਤੱਕ ਇਹ ਪਿੰਡ ਥਾਣਾ ਧਨੌਲਾ ਦੇ ਵਿੱਚ ਰਿਹਾ। ਤੇ ਘਟਨਾ ਕੀ ਹੋਈ ਜੀ, ਪਿੰਡ ਹਰੀਗੜ੍ਹ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਛੋਟੇ ਛੋਟੀਆਂ ਬੱਚੀਆਂ ਉੱਥੇ ਖੇਡਣ ਜਾਂਦੀਆਂ ਨੇ ਤੇ ਇੱਕ ਨੌਂ ਸਾਲ ਦੀ ਬੱਚੀ ਉੱਥੇ ਖੇਡਦੇ ਖੇਡਦੇ ਇੱਕ ਵਿਅਕਤੀ ਹੈ ਬਜ਼ੁਰਗ, ਜਿਸ ਦੀ ਉਮਰ ਤਕਰੀਬਨ ਪਚੱਤਰ ਸਾਲ ਦੱਸੀ ਜਾ ਜਾ ਰਹੀ ਹੈ, ਅਜੈਬ ਸਿੰਘ ਨਾਂ ਹੈ ਉਹਦਾ, ਉਸਨੇ ਬੱਚੀ ਨੂੰ ਵਰਗਲਾ ਕੇ ਆਪਣੇ ਨਾਲ ਇੱਕ ਕੋਨੇ 'ਚ ਲੈ ਗਿਆ ਤੇ ਉੱਥੇ ਜਾ ਕੇ ਆਪਣੇ ਕੱਪੜੇ ਉਤਾਰੇ ਤੇ ਜਦੋਂ ਬੱਚੀ ਦੇ ਕੱਪੜੇ ਉਤਾਰਨ ਲੱਗਿਆ ਤਾਂ ਬੱਚੀ ਅਹ, ਉੱਚੀ ਉੱਚੀ ਰੌਲਾ ਪਾਉਣ ਲੱਗੀ ਤੇ ਉਸਨੇ ਇਸ ਘਟਨਾ ਬਾਰੇ ਜਦੋਂ ਆਪਣੇ ਮਾਪੇ ਨੂੰ ਘਰੇ ਦੱਸਿਆ ਤਾਂ ਮਾਪੇ ਤੁਰੰਤ ਬੱਚੀ ਨੂੰ ਲੈ ਕੇ ਅਤੇ ਸਾਰੇ ਪਿੰਡ ਨੂੰ ਲੈ ਕੇ ਥਾਣਾ ਧਨੌਲਾ ਵਿੱਚ ਪਹੁੰਚ ਗਏ, ਜਿੱਥੇ ਉਹਨਾਂ ਨੇ ਇਸ ਵਿਅਕਤੀ ਜਿਹੜਾ ਅਜੈਬ ਸਿੰਘ, ਇਹ ਤੁਸੀਂ ਦੇਖ ਸਕਦੇ ਹੋ ਪਚੱਤਰ ਸਾਲ ਦੇ ਕਰੀਬ ਉਮਰ ਹੈ ਇਹਦੀ, ਤੇ ਇਸ ਦੇ ਉੱਪਰ ਪਰਚਾ ਦਰਜ ਕਰਾਇਆ। ਇਸ ਵਿਅਕਤੀ ਨੇ ਪਹਿਲਾਂ ਵੀ ਕਹਿੰਦੇ ਕਈ ਬੱਚੀਆਂ ਨਾਲ ਛੇੜਛਾੜ ਕੀਤੀ ਹੈ, ਪਰੰਤੂ ਅਹ, ਕਿਸੇ ਨੇ ਅੱਗੇ ਆ ਕੇ ਇਸ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਤੇ ਵੀਡੀਓ ਨੂੰ ਵੀ ਸ਼ੇਅਰ ਕਰਿਓ ਤਾਂ ਜੋ ਇਸ ਤੇ ਸਖਤ ਤੇ ਸਖਤ ਕਾਰਵਾਈ ਹੋਵੇ। ਧੰਨਵਾਦ।
ਉਹਨਾਂ ਨੇ ਵਧੀਆ ਸਾਡੀ ਧਿਆਨ ਨਾਲ ਗੱਲ ਸੁਣੀ ਹੈ। ਆਪਾਂ ਜਿੱਥੇ ਵੀ ਹੋ ਸਕਦਾ ਆਪਾਂ ਕਾਰਵਾਈ ਕਰਵਾ ਕਰਵਾ- ਕਾਰਵਾਈ ਹੈ ਜਿਹੜੀ ਉਹਨਾਂ ਨੇ ਬਿਆਨ ਲੈ ਰਹੇ ਨੇ ਕਿ ਅਸੀਂ ਸਾਡਾ ਰਾਜੀ ਬੰਦੇ ਨੂੰ ਕੋਈ ਜਾਣਾ, ਅਸੀਂ ਇਹੋ ਜਿਹੇ ਦੁਸ਼ਮਣਾਂ ਨੂੰ ਅਸੀਂ ਸਜ਼ਾ ਦਿਵਾਉਣੀ।
ਹਾਂਜੀ, ਇਹ ਜਿਹੜਾ ਮਾਮਲਾ ਸੀ ਨਾ, ਸਾਡੇ ਧਿਆਨ 'ਚ ਜਦੋਂ ਆਇਆ ਸੀ, ਉਹਦਾ ਤਸਦੀਕ ਕੀਤਾ ਤਾਂ ਇਹ ਪਤਾ ਲੱਗਿਆ ਵੀ ਇੱਕ ਨਾਬਾਲਗ ਲੜਕੀ ਨੌਂ ਸਾਲ ਦੀ, ਉਹਦੇ ਪਿਓ ਦਾ ਨਾਮ ਜਗਤਾਰ ਸਿੰਘ ਹੈਗਾ, ਉਹਦੇ ਨਾਲ ਇੱਕ ਅਜੈਬ ਸਿੰਘ ਅਹ, ਨਾਂ ਦੇ ਬੰਦੇ ਨੇ, ਤਕਰੀਬਨ ਉਹਦੀ ਉਮਰ ਦੱਸਣ ਮੁਤਾਬਕ ਚੁਹੱਤਰ ਪਚੱਤਰ ਸਾਲ ਹੈਗੀ, ਉਹਨੇ ਉੱਥੇ ਪ੍ਰਾਇਮਰੀ ਸਕੂਲ ਦੇ ਗਰਾਊਂਡ ਦੇ ਵਿੱਚ ਉਹਦੇ ਨਾਲ ਇੱਕ ਸਾਈਡ ਤੇ ਕੋਨੇ ਤੇ ਲਿਜਾ ਕੇ ਗਲਤ ਹਰਕਤ ਕੀਤੀ ਹੈ। ਮਤਲਬ ਇਹ ਵੀ ਦੱਸਿਆ ਗਿਆ ਵੀ ਉਹਦੇ ਉਹਦੇ ਕੱਪੜੇ ਉਤਾਰ ਕੇ ਤੇ ਆਪਦੇ ਕੱਪੜੇ ਵੀ ਉਤਾਰੇ ਹੈਗੇ ਵੀ ਤੇ ਕੁਝ ਗਲਤ ਬੋਲੇ ਆ, ਜਿਸ ਤੋਂ ਉਹ ਬੱਚੀ ਡਰਦੀ ਹੋਈ ਮਤਲਬ ਘਰੇ ਚਲ ਗਈ। ਤਾਂ ਉਸਦੇ ਪਿਤਾ ਦੇ ਬਿਆਨ ਤੇ ਤੇ ਉਹਨੇ ਆ ਕੇ ਜੋ ਬੱਚੀ ਨੇ ਆਪਦੇ ਪਿਓ ਨੂੰ ਦੱਸਿਆ, ਉਹਦੇ ਮੁਤਾਬਕ ਰਾਤ ਐਫ ਆਈ ਆਰ ਨੰਬਰ ਛਿਆਹਠ ਮਿਤੀ ਪੰਜ ਜੂਨ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਆ ਗਈ ਇਹ ਚੁਹੱਤਰ ਤੇ ਛਿਹੱਤਰ ਬੀ ਐਨ ਐਸ ਤੇ ਨਾਲ ਪੌਕਸੋ ਦੀ ਬਾਰਾਂ ਪੌਕਸੋ ਐਕਟ, ਇਹਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ।
ਸਰ, ਬੱਚੀ ਦਾ ਕੋਈ ਮੈਡੀਕਲ ਵੀ ਕਰਾਇਆ ਜਾ ਰਿਹਾ ਸੀ ਇਸ ਮਾਮਲੇ ਦੇ ਵਿੱਚ?
ਇਹਦਾ ਪਹਿਲਾਂ ਨਾ ਇੱਕ ਸੌ ਚੌਂਹਠ ਦੀ ਸਟੇਟਮੈਂਟ ਹੋਊਗੀ। ਇੱਕ ਸੌ ਚੌਂਹਠ ਦੀ ਸਟੇ- ਜੱਜ ਜੱਜ ਸਾਹਿਬ ਦੇ ਸਾਹਮਣੇ ਜੋ ਵੀ ਇੱਕ ਸੌ ਚੌਂਹਠ ਦੀ ਸਟੇਟਮੈਂਟ ਵਿੱਚ ਉਹ ਲੜਕੀ ਬੋਲੂਗੀ, ਉਸ ਅਕੋਰਡਿੰਗਲੀ ਫਿਰ ਮੈਡੀਕਲ ਹੋਊਗਾ।
ਫਿਰ ਉਹ ਵਿਅਕਤੀ ਦੀ ਗ੍ਰਿਫਤਾਰੀ ਹੋ ਗਈ ਜੀ?
ਜੇ ਹਾਂਜੀ, ਉਹ ਹੋ ਜੂਗੀ ਜੀ ਗ੍ਰਿਫਤਾਰੀ।